ਦੋਸਤੋ, ਕਿੰਨਾ ਧੱਕਾ ਹੋਇਆ ਆ ਵੀਰ ਦੇ ਨਾਲ। ਜਿਹੜਾ ਵੀ ਕੋਈ ਵਿਅਕਤੀ ਇਸ ਵੀਰ ਦੀਆਂ ਗੱਲਾਂ ਸੁਣਦਾ ਨਾ, ਸੁਣ ਕੇ ਉਹਦਾ ਮਨ ਲਾਜ਼ਮੀ ਭਾਵੁਕ ਹੋ ਜਾਂਦਾ, ਕਿਉਂਕਿ ਹਰ ਵਿਅਕਤੀ ਦਾ ਸੁਪਨਾ ਹੁੰਦਾ ਕਿ ਮੇਰਾ ਵੀ ਇੱਕ ਘਰ ਹੋਵੇ, ਤੇ ਆਹ ਵੀਰ ਦਾ ਵੀ ਇਹੀ ਸੁਪਨਾ ਸੀ ਕਿ ਮੇਰੇ ਕੋਲ ਮੇਰਾ ਆਪਣਾ ਘਰ ਹੋਵੇ, ਮੈਂ ਵੀ ਆਪਦਾ ਇੱਕ ਨਵਾਂ ਘਰ ਬਣਾਵਾਂ। ਤਾਂ ਵੀਰ ਦਾ ਕਹਿਣਾ ਕਿ ਅਸੀਂ ਛੋਟੇ-ਛੋਟੇ ਸੀ, 10-10 ਸਾਲਾਂ ਦੇ, ਜਦੋਂ ਸਾਡੇ ਪਿਤਾ ਦੀ ਮੌਤ ਹੋ ਗਈ ਸੀ, ਤੇ ਹੁਣ ਮੈਂ ਇੱਕ ਸਕੂਲ ਦੇ ਵਿੱਚ ਨੌਕਰੀ ਕਰਦਾ ਸੀ 6000 ਰੁਪਏ ਤੇ। 6000 ਰੁਪਏ ਤੇ ਨੌਕਰੀ ਕਰਦੇ ਕਰਦੇ ਮੈਂ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ 5-6 ਸਾਲਾਂ ਦੇ ਵਿੱਚ ਮੈਂ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਜੋੜੇ, ਸਮਾਨ ਲੈ ਕੇ ਆਉਂਦਾ ਰਿਹਾ ਕਿ ਮੈਂ ਆਪਣਾ ਘਰ ਬਣਾਉਣਾ। ਕਹਿੰਦਾ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਇਕੱਠਾ ਕੀਤਾ ਸੀ ਘਰ ਬਣਾਉਣ ਦੇ ਵਾਸਤੇ, ਤੇ ਜਦੋਂ ਇਹ ਗਰੀਬ ਮਜ਼ਦੂਰ ਵੀਰ ਆਪਣਾ ਘਰ ਬਣਾਉਣ ਲੱਗਾ, ਪੂਰਾ ਘਰ ਬਣਾ ਲਿਆ, ਲੈਂਟਰ ਤੇ ਜਦੋਂ ਛੱਤ ਚਲੀ ਗਈ, ਲੈਂਟਰ ਪਾ ਰਹੇ ਸੀ, ਲਗਭਗ ਸਾਰਾ ਲੈਂਟਰ ਵਿਚਾਰਿਆਂ ਦਾ ਪੈ ਗਿਆ। ਇੱਕ ਬੱਲੀ ਟੁੱਟੀ, ਤਾਂ ਬੱਲੀ ਟੁੱਟਣ ਦੇ ਨਾਲ ਉਹਨਾਂ ਦਾ ਜਿਹੜਾ ਪੂਰਾ ਲੈਂਟਰ ਸੀ ਉਹ ਢਹਿ ਢੇਰੀ ਹੋ ਗਿਆ, ਜਿਹਦੇ ਕਰਕੇ ਗਰੀਬ ਤੋਂ ਗੱਲ ਵੀ ਨਹੀਂ ਹੋ ਰਹੀ। ਮਨ ਭਰ ਭਰ ਆਉਂਦਾ ਉਸ ਵਿਅਕਤੀ ਦਾ, ਉਸ ਵੀਰ ਦਾ ਕਿ ਇਹ ਮੇਰੇ ਨਾਲ ਕੀ ਹੋ ਗਿਆ, ਮੇਰੇ ਜਿਹੜਾ ਮੈਂ ਆਪਣੀਆਂ ਅੱਖਾਂ ਦੇ ਵਿੱਚ ਇੱਕ ਸੁਪਨਾ ਸਜਾਇਆ।